ਇਹਨਾਂ ਤੇ ਨਹੀਂ ਸੁਣਿਆ ਹੈਗਾ, ਮਤਲਬ ਜਦੋਂ ਅਕਬਰ ਇੱਧਰ ਨੂੰ ਘੁੰਮਣ ਫਿਰਨ ਲਈ ਆਇਆ ਸੀ ਨਾ, ਤੇ ਉਸੇ ਵਕਤ ਇਹਨਾਂ ਦੇ ਮਤਲਬ ਪਿਤਾ ਦੀ ਜਿਹੜੀ ਮਤਲਬ ਮੌਤ ਹੋ ਜਾਂਦੀ ਹੈ।
ਹਾਂਜੀ।
ਉਦੋਂ ਵੀ ਇਹ ਢੱਠੀ।
ਅੱਛਾ, ਜਦੋਂ ਤੁਸੀਂ ਆਏ ਆ?
ਉਦੋਂ ਵੀ ਢੱਠੀ।
ਤੇ ਥੱਲੇ ਭੋਰੇ ਆ?
ਭੋਰੇ ਹਨ, ਚਾਰ ਦਰਵਾਜ਼ੇ ਹਨ ਇਹਨੂੰ।
ਕਾਫੀ ਤਕੜੀ ਸੀ।
ਤਗੜੀ।
ਅੱਛਾ ਜੀ।
ਚਾਰ ਦਰਵਾਜ਼ੇ ਤੇ ਚਵਾਂ ਦਰਵਾਜ਼ਿਆਂ ਅੱਗੇ ਭੋਰੇ।
ਅੱਛਾ, ਤੁਸੀਂ ਕਹਾਵਤ ਤਾਂ ਬਹੁਤ ਸੁਣੀ ਹੋਗੀ, ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ ਕਲਾਨੌਰ। ਦੋਸਤੋ, ਅੱਜ
ਇਹਨੂੰ ਕਿਹਾ ਸੀ ਵੀ ਤੁਸੀਂ
ਥੱਲੇ ਸਿੱਟ ਦਿਓ।
ਇਹ ਤਾਂ ਤਣੀਆਂ ਵੱਢ ਦਿਓ, ਰੱਸੀਆਂ।
ਅੱਛਾ, ਰੱਸੀਆਂ ਨਾਲ ਬੰਨ੍ਹਿਆ ਹੋਇਆ ਸੀਗਾ।
ਬੰਨ੍ਹਿਆ ਹੋਇਆ ਸੀ।
ਅੱਛਾ ਜੀ।
ਰੱਸੀਆਂ ਵੱਢ ਦਿੱਤੀਆਂ ਤੇ ਉਹ ਥੱਲੇ ਜਾਵੇ।
ਅੱਛਾ ਜੀ।
ਦੇ ਹਨ ਮਾਮੇ ਜਿਹੜੇ।
ਅੱਛਾ, ਇਹ ਅਕਬਰ ਦੇ ਨਾਨਕਿਆਂ ਦਾ ਪਿੰਡ ਸੀ ਇਹ?
ਪਿੰਡ ਸੀ।
ਅੱਛਾ ਜੀ।
ਤੇ ਉਹ
ਮਾਮਿਆਂ ਦੀ?
ਮਾਮਿਆਂ ਨਾਲ।
ਅੱਛਾ ਜੀ।
ਉਹ ਝਗੜਾ ਹੀ ਚੱਲ ਪਿਆ ਹੋਵੇਗਾ ਗੱਦੀ ਦਾ, ਮੈਂ ਲੈਣੀ, ਦੂਜਾ ਆਂਹਦਾ।
ਜਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ, ਉਦੋਂ ਮਾਮਿਆਂ ਦੇ ਦਿਲ ਦੇ ਵਿੱਚ ਖਾਰ ਆ ਗਈ ਕਿ ਅਸੀਂ ਰਾਜੇ ਬਣ ਜਾਈਏ।
ਰਾਜੇ ਅਸੀਂ ਬਣ ਜਾਈਏ ਤੇ ਇਹ ਹਾਂਜੀ, ਆਹ ਟੈਂਕੀ ਜਿਹਾ ਬਣਿਆ ਨਾ।
ਰੱਖਿਆ ਹੋਇਆ ਇਹਨਾਂ ਨੇ। ਹਾਂਜੀ।
ਇੱਥੇ ਖੂਹ ਹੁੰਦਾ ਸੀ ਥੱਲੇ।
ਠੀਕ ਆ।
ਤੇ ਖੂਹ ਦੇ ਵਿੱਚ ਫਿਰ ਇਹਨਾਂ ਦੇ ਉੱਤੇ ਦਰੀਆਂ ਵਿਛਾ ਵਗੈਰਾ ਰਹੀ ਉਹ ਬਣੇ।
ਠੀਕ ਹੈ ਜੀ। ਤੇ ਜਿਹੜੇ ਹੁਣ ਕਿਲ੍ਹੇ ਵਗੈਰਾ ਸੀਗੇ ਅੰਕਲ ਜੀ, ਹੁਣ ਉਹ ਨਿਸ਼ਾਨੀਆਂ ਕੁਛ ਪਈਆਂ ਹੋਈਆਂ ਜਾਂ ਸਭ ਖਤਮ ਹੀ ਹੋ ਗਿਆ ਲੋਕਾਂ ਵੱਲੋਂ?
ਉਹ ਤਾਂ ਉਹ ਹੁਣ
ਕਿਉਂਕਿ ਇਹ 15ਵੀਂ ਸਦੀ ਦੀ ਗੱਲ ਵਾ। ਦੁਬਾਰਾ ਬੋਲੋ, ਕਿੱਦਾਂ ਕਿਹਾ ਜੀ?
ਹਾਂ, ਜਿਹਨੇ ਵੇਖਿਆ ਨਹੀਂ ਲਾਹੌਰ, ਹਾਂਜੀ, ਉਹ ਦੇਖੇ ਕਲਾਨੌਰ।
ਅੱਛਾ ਜੀ।
ਇੱਥੇ ਸਭ ਕੁਝ ਮਤਲਬ ਉਹਨਾਂ ਨੇ ਮਤਲਬ ਬਣਾਇਆ ਸ਼ਹਿਰ 'ਚ, ਮਤਲਬ ਬਾਦਸ਼ਾਹ ਵਾਂਗ ਬਣਾਇਆ ਸੀ।
ਅੱਛਾ ਜੀ। ਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਤੁਸੀਂ ਕਹਾਵਤ ਤਾਂ ਬਹੁਤ ਸੁਣੀ ਹੋਗੀ, ਜਿਹਨੇ ਦੇਖਿਆ ਨਹੀਂ ਲਾਹੌਰ, ਉਹ ਦੇਖੇ ਕਲਾਨੌਰ। ਦੋਸਤੋ, ਅੱਜ ਕਲਾਨੌਰ ਦੇ ਵਿੱਚ ਖੜ੍ਹੇ ਆਂ। ਪੁਰਾਣਾ ਪਿੰਡ ਆ ਅਕਬਰ ਦੇ ਸਮੇਂ ਦਾ। ਅਕਬਰ ਦੇ ਮਾਮਿਆਂ ਦਾ ਪਿੰਡ ਬੇਸਿਕਲੀ ਇਹ ਵੱਜਦਾ ਹੁੰਦਾ ਸੀਗਾ। ਅਕਬਰ ਦੀ ਤਾਜਪੋਸ਼ੀ ਇਸ ਪਿੰਡ ਦੇ ਵਿੱਚ ਹੋਈ ਆ। ਸਨ 14 ਫਰਵਰੀ 1556 ਦੇ ਵਿੱਚ ਹਿੰਦੁਸਤਾਨ ਦਾ ਰਾਜਾ ਘੋਸ਼ਿਤ ਕੀਤਾ ਗਿਆ ਅਕਬਰ ਨੂੰ, ਮਹਿਜ਼ 13 ਸਾਲ ਦੀ ਉਮਰ ਦੇ ਵਿੱਚ। ਜਦੋਂ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਉਸ ਸਮੇਂ ਅਕਬਰ ਇਸ ਪਿੰਡ ਦੇ ਵਿੱਚ ਮੌਜੂਦ ਸੀ ਆਪਣੇ ਮਾਮਿਆਂ ਦੇ ਕੋਲ। ਤੇ ਉਸ ਸਥਾਨ ਤੇ ਚੱਲੇ ਆਂ ਜੀ ਆਪਾਂ। ਆਪਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਅਕਬਰ ਦੀ ਤਾਜਪੋਸ਼ੀ ਹੋਈ ਸੀ, ਜਿੱਥੇ ਅਕਬਰ ਦੇ ਵਜ਼ੀਰ ਵੱਲੋਂ ਉਹਦੇ ਮਾਮਿਆਂ ਨੂੰ ਮਾਰ ਕੇ ਦਫਨਾਇਆ ਗਿਆ ਸੀ। ਕੀ ਇਸ ਪਿੰਡ ਦੀ ਕਹਾਣੀ ਹੈ, ਕਿਉਂ ਕਿਹਾ ਜਾਂਦਾ ਕਿ ਜਿਹਨੇ ਲਾਹੌਰ ਨਹੀਂ ਦੇਖਿਆ, ਜੇ ਕਲਾਨੌਰ ਦੇਖਿਆ ਤਾਂ ਇੱਕ ਬਰਾਬਰ ਆ। ਇਸ ਸਟੋਰੀ ਤੱਕ ਅਸੀਂ ਅੱਜ ਲੈ ਕੇ ਪੁੱਜੇ ਹਾਂ ਜੀ ਇੱਥੇ ਕਲਾਨੌਰ ਦੇ ਵਿੱਚ। ਚੱਲਦੇ ਹਾਂ, ਮਹਿਜ਼ ਗੁਰਦਾਸਪੁਰ ਤੋਂ ਸਿਰਫ 22 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਪੈਂਦਾ ਆ। ਨਾਲ ਹੀ ਜਿਹੜਾ ਕੋਰੀਡੋਰ ਵਾ ਇਹ ਕਰਤਾਰਪੁਰ ਸਾਹਿਬ ਦਾ, ਉਹ ਨਾਲ ਹੀ ਤੋਂ 12 ਕਿਲੋਮੀਟਰ ਦੀ ਦੂਰੀ ਤੇ ਆ। ਚਲੋ ਦੋਸਤੋ, ਚੱਲਦੇ ਹਾਂ, ਜਾ ਕੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ, ਦੱਸਦੇ ਹਾਂ ਇਸ ਪੂਰੇ ਅਕਬਰ ਦੀ ਹਿਸਟਰੀ, ਕਿਉਂ ਅਕਬਰ ਨੇ ਇਸ ਪਿੰਡ ਨੂੰ ਆਪਣੀ ਰਾਜਧਾਨੀ ਬਣਾਇਆ। ਇਹ ਸਾਨੂੰ ਬਾਬਾ ਜੀ ਮਿਲੇ ਆ ਜੀ। ਇਹ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਇਹ ਪਹਿਲਾਂ ਤਾਂ ਸਮਾਂ ਦੇਣ ਲਈ ਧੰਨਵਾਦ। ਸਾਨੂੰ ਪਤਾ ਲੱਗਾ ਸੀ ਕਲਾਨੌਰ 'ਚ ਇਹ ਅਕਬਰ ਦਾ ਤਾਜਪੋਸ਼ੀ, ਨਾਲੋਂ ਚੱਲਦੇ ਚੱਲਦੇ ਗੱਲਬਾਤ ਕਰਦੇ ਆਂ।
ਹਾਂਜੀ।
ਕਿੰਨਾ ਕੁ ਸਮਾਂ ਅਕਬਰ ਦੀ ਸਟਾਰਟਿੰਗ ਕੀ, ਵਾਕਈ ਅਕਬਰ ਦੀ ਰਾਜਧਾਨੀ ਹੁੰਦੀ ਜਾਂ ਉਹਦੇ ਫਾਦਰ ਸਾਹਿਬ ਦੀ ਰਾਜਧਾਨੀ ਹੁੰਦਾ ਸੀ ਜੀ ਇਹ?
ਇਹਨਾਂ ਤੇ ਨਹੀਂ ਸੁਣਿਆ ਹੈਗਾ, ਮਤਲਬ ਜਦੋਂ ਅਕਬਰ ਇੱਧਰ ਨੂੰ ਘੁੰਮਣ ਫਿਰਨ ਲਈ ਆਇਆ ਸੀ ਨਾ, ਤੇ ਉਸੇ ਵਕਤ ਇਹਨਾਂ ਦੇ ਮਤਲਬ ਪਿਤਾ ਦੀ ਜਿਹੜੀ ਮਤਲਬ ਮੌਤ ਹੋ ਜਾਂਦੀ ਹੈ।
ਹਾਂਜੀ। ਅੱਛਾ ਜੀ।
ਦਿੱਲੀ ਵਿੱਚ।
ਠੀਕ ਆ।
ਤੇ ਉਹ ਉੱਥੋਂ ਪੌੜੀਆਂ ਤੋਂ ਡਿੱਗਣ ਕਰਕੇ ਤੇ ਉਹਦੀ ਮੌਤ ਹੋ ਜਾਂਦੀ ਹੈ।
ਠੀਕ ਆ, ਦਿੱਲੀ ਦੇ ਵਿੱਚ?
ਹਾਂਜੀ।
ਅੱਛਾ ਜੀ।
ਤੇ ਮੌਤ ਹੋਣ ਕਰਕੇ ਫਿਰ ਇਹ ਅਚਾਨਕ ਇੱਧਰ ਆਇਆ ਦਾ ਸੀ, ਮਤਲਬ ਇਸ ਇਲਾਕੇ 'ਚ ਘੁੰਮਣ ਫਿਰਨ ਲਈ। ਬੈਰਮ ਖਾਂ ਵਜ਼ੀਰ ਵੀ ਨਾਲ ਸੀ ਇਹਦੇ।
ਅੱਛਾ ਜੀ।
ਤੇ ਨਾਲ ਹੀ ਅਕਬਰ ਸੀ।
ਕਹਿੰਦੇ ਉਮਰ ਬਹੁਤ ਛੋਟੀ ਸੀਗੀ ਜਦੋਂ ਇੱਧਰ ਘੁੰਮਣ ਆਏ ਸੀਗੇ।
ਉਦੋਂ 13 ਸਾਲ ਦੀ ਉਮਰ ਸੀ।
ਜਦੋਂ ਇੱਥੇ ਆਏ ਆ।
ਇੱਥੇ ਆਇਆ ਸੀ।
ਅੱਛਾ ਜੀ।
ਤੇ ਉਹ ਛੋਟੀ ਉਮਰ ਹੋਣ ਕਰਕੇ ਫਿਰ ਇਹਦੇ ਨਾਨਕੇ ਜਿਹੜੇ ਇੱਥੇ ਰਹਿੰਦੇ ਹਨ, ਮਾਮੇ ਜਿਹੜੇ।
ਅੱਛਾ, ਇਹ ਅਕਬਰ ਦੇ ਨਾਨਕਿਆਂ ਦਾ ਪਿੰਡ ਸੀ ਇਹ?
ਪਿੰਡ ਸੀ।
ਅੱਛਾ ਜੀ।
ਤੇ ਉਹ ਇੱਥੇ ਰਹਿੰਦੇ ਹਨ ਤੇ ਉਹ ਚਾਹੁੰਦੇ ਹਨ ਵੀ ਇਹ ਅਕਬਰ ਛੋਟਾ, ਹਾਂ, ਤੇ ਇਹ ਰਾਜਗੱਦੀ ਜਿਹੜੀ ਅਸੀਂ ਮਤਲਬ ਸਾਂਭੀਏ।
ਠੀਕ ਆ ਜੀ।
ਤੇ ਉਹ ਇਹ ਫਿਰ ਨਾਲ ਬੈਰਮ ਖਾਂ ਵਜ਼ੀਰ ਬੜਾ ਸਿਆਣਾ ਸੀ ਇਹਦਾ।
ਹਾਂ, ਜਿਹੜਾ ਫਾਦਰ ਸਾਹਿਬ ਵੱਲੋਂ ਦਿੱਤਾ ਗਿਆ ਸੀਗਾ ਇਹਨੂੰ।
ਹਾਂਜੀ।
ਠੀਕ ਆ ਜੀ।
ਖਾਂ ਬਹੁਤ ਮਤਲਬ ਮਸ਼ਹੂਰ ਵਕੀਲ।
ਵਜ਼ੀਰ ਹੋਇਆ, ਬਿਲਕੁਲ ਜੀ। ਹਾਂਜੀ।
ਉਹਨੇ ਫਿਰ ਸਕੀਮ ਬਣਾ ਕੇ, ਹਾਂਜੀ, ਤੇ ਇੱਥੇ ਇੱਕ ਮੀਟਿੰਗ ਰੱਖ ਲਈ।
ਮਾਮਿਆਂ ਦੀ?
ਮਾਮਿਆਂ ਨਾਲ।
ਅੱਛਾ ਜੀ।
ਝਗੜਾ ਹੀ ਚੱਲ ਪਿਆ ਹੋਏਗਾ ਗੱਦੀ ਦਾ, ਪਰ ਮੈਂ ਲੈਣੀ, ਦੂਜਾ ਆਂਹਦਾ
ਜਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ, ਉਦੋਂ ਮਾਮਿਆਂ ਦੇ ਦਿਲ ਦੇ ਵਿੱਚ ਖਾਰ ਆ ਗਈ ਕਿ ਅਸੀਂ ਰਾਜੇ ਬਣ ਜਾਈਏ।
ਰਾਜੇ ਅਸੀਂ ਬਣ ਜਾਈਏ ਤੇ ਇਹ ਬੱਚਾ ਛੋਟਾ।
ਠੀਕ ਆ।
ਤੇ ਇਹਨਾਂ ਨੇ ਇੱਥੇ ਪ੍ਰੋਗਰਾਮ ਬਣਾਇਆ।
ਇਹ ਉਹਨੂੰ ਮਾਰਨ ਵਾਸਤੇ?
ਮਤਲਬ ਇਹ ਬੈਰਮ ਖਾਨ ਨੇ ਮਾਮਿਆਂ ਨੂੰ ਮਾਰਨ ਵਾਸਤੇ ਬਣਾਇਆ।
ਅੱਛਾ ਜੀ। ਤੇ ਮਾਮਿਆਂ ਨੇ ਅਕਬਰ ਨੂੰ ਮਾਰਨ ਵਾਸਤੇ।
ਮਾਮਿਆਂ ਦਾ ਹੋ ਸਕਦਾ ਉਹ ਵਿਚਾਰ ਹੋਏਗਾ ਤੇ ਇਹਨੂੰ ਇਹਨਾਂ ਨੂੰ ਮਾਰ ਦਈਏ ਇੱਥੇ।
ਅੱਛਾ ਜੀ।
ਤੇ ਇੱਥੇ ਦੱਸਦੇ ਖੂਹ ਹੁੰਦਾ ਸੀ ਵਿੱਚ ਇਹਦੇ।
ਜਿੱਥੇ ਹੁਣ ਪਾਣੀ ਨਿਕਲ ਜਿਹਦੇ ਰੱਖਿਆ ਹੋਇਆ ਇਹਨਾਂ ਨੇ।
ਹਾਂਜੀ, ਆਹ ਟੈਂਕੀ ਜਿਹਾ ਬਣਿਆ ਨਾ।
ਹਾਂਜੀ।
ਇੱਥੇ ਖੂਹ ਹੁੰਦਾ ਸੀ ਇਹਦੇ ਥੱਲੇ।
ਠੀਕ ਆ।
ਤੇ ਖੂਹ ਦੇ ਵਿੱਚ ਫਿਰ ਇਹਨਾਂ ਦੇ ਉੱਤੇ ਦਰੀਆਂ ਵਿਛਾ ਵਗੈਰਾ, ਮਤਲਬ ਪਲੰਗ ਪੁਲੰਗ ਲਾ ਤੇ ਬਹਿਣ ਵਾਸਤੇ।
ਠੀਕ ਆ।
ਉਹ ਜਾਪੇ ਨਾਲ ਥੱਲੇ ਖੂਹ ਹੈਗਾ।
ਹਾਂ।
ਇਹਦੇ ਉੱਤੇ ਚਾਰ ਚੁਫੇਰੇ ਦਰੀਆਂ ਵਗੈਰਾ ਖਿੱਚ ਕੇ ਬੰਨ੍ਹ ਕੇ ਤੇ ਐਨ ਵਧੀਆ ਪਲੇਨ ਜਗ੍ਹਾ ਬਣਾ ਤੀ।
ਅੱਛਾ।
ਇੱਥੇ ਬੈਠ ਕੇ ਤੇ ਫਿਰ ਇਹਨਾਂ ਨੇ ਮੀਟਿੰਗ ਕੀਤੀ।
ਅੱਛਾ ਜੀ।
ਤੇ ਮੀਟਿੰਗ 'ਚ ਫੈਸਲਾ ਕੋਈ ਨਹੀਂ ਹੋਇਆ।
ਹਾਂ।
ਤੇ ਉਹ ਬੈਰਮ ਖਾਨ ਨੇ ਪਹਿਲਾਂ ਸਕੀਮ ਬਣਾਈ ਸੀ।
ਹਾਂ।
ਵੀ ਤੁਸੀਂ ਸਾਰੇ ਬਾਹਰ ਹੋ ਜਾਓ, ਇਹ ਮਾਮੇ ਵਿੱਚ ਰਹਿ ਜਾਣਗੇ।
ਹਾਂ।
ਬੈਠੇ ਰਹਿਣਗੇ।
ਹਾਂ।
ਤੇ ਦੁਆਲੇ ਬੰਦਿਆਂ ਨੂੰ ਕਿਹਾ ਸੀ ਵੀ ਤੁਸੀਂ
ਥੱਲੇ ਸਿੱਟ ਦਿਓ।
ਇਹ ਤਾਂ ਤਣੀਆਂ ਵੱਢ ਦਿਓ, ਰੱਸੀਆਂ।
ਅੱਛਾ, ਰੱਸੀਆਂ ਨਾਲ ਬੰਨ੍ਹਿਆ ਹੋਇਆ ਸੀਗਾ।
ਬੰਨ੍ਹਿਆ ਹੋਇਆ ਸੀ।
ਅੱਛਾ ਜੀ।
ਰੱਸੀਆਂ ਵੱਢ ਦਿੱਤੀਆਂ ਤੇ ਉਹ ਥੱਲੇ ਜਾਵੇ।
ਅੱਛਾ ਜੀ।
ਉਹਨਾਂ ਨੂੰ ਮਾਰ ਕੇ ਉੱਤੋਂ ਦੀ ਖੂਹ ਬੰਦ ਕਰਤਾ ਉੱਤੋਂ।
ਅੱਛਾ ਜੀ।
ਤੇ ਇੱਥੇ ਫਿਰ ਦੱਸਦੇ ਮਤਲਬ ਮਿੱਟੀ ਦਾ ਚਬੂਤਰਾ ਬਣਾ ਕੇ ਨਾ।
ਹਾਂ।
ਤੇ ਮਿੱਟੀ ਦਾ ਇਹ ਥੜਾ ਜਿਹਾ ਬਣਾ ਕੇ, ਇਸੇ ਟਾਈਪ ਦਾ। ਤੇ ਫਿਰ ਇਹਨਾਂ ਨੇ ਰਾਜ ਤਿਲਕ ਲਾ ਤਾ ਉਹਨੂੰ।
ਅਕਬਰ ਨੂੰ?
ਅਕਬਰ ਨੂੰ।
ਮਤਲਬ ਤਾਜਪੋਸ਼ੀ ਇੱਥੇ ਹੋਈ ਹੈ, ਇਸ ਸਥਾਨ ਤੇ ਹੋਈ ਹੈ।
ਫਸਟ ਡੇ ਮਤਲਬ ਇੱਥੇ ਹੀ ਤਾਜਪੋਸ਼ੀ ਹੋਈ ਹੈ।
ਅੱਛਾ ਜੀ, ਅਕਬਰ ਦੀ।
ਆਹ।
ਉਦੋਂ ਉਮਰ ਅੰਕਲ ਜੀ ਕਿੰਨੀ, 13 ਕੁ ਸਾਲ ਸੀਗੀ?
13 ਸਾਲ ਦੀ ਉਮਰ ਸੀ ਉਹਦੀ ਉਦੋਂ।
ਜਦੋਂ ਫਿਰ ਜਿਹੜੇ ਮਾਮਿਆਂ ਦਾ ਇਹ ਗੜ੍ਹ ਸੀਗਾ, ਮਤਲਬ ਮਕਾਨ ਸੀਗੇ, ਹਾਂਜੀ, ਉਹ ਫਿਰ ਢੇਰ ਹੋ ਗਏ, ਕੀ ਕਿੱਥੇ ਗਏ ਜੀ ਫਿਰ ਉਹ ਜਿੱਦਾਂ?
ਉਸ ਟਾਈਮ ਤੇ ਮਤਲਬ ਦੱਸਦੇ ਆ, ਇਹ ਸੈਂਟਰ ਦੇ ਵਿੱਚ ਹੀ ਆ ਕਲਾਨੌਰ ਸਾਰਾ ਚਾਰ ਚੁਫੇਰੇ ਵਸਿਆ ਸੀ।
ਉਹਨਾਂ ਦਾ ਵਸਿਆ ਹੋਇਆ ਸੀਗਾ।
ਹਾਂ, ਪਹਿਲੇ ਸ਼ਹਿਰ ਵਸਿਆ ਸੀ ਬੜਾ ਵੱਡਾ ਇਹ।
ਅੱਛਾ ਜੀ।
ਬਾਅਦ ਚ ਇਹਨਾਂ ਨੇ ਕਿਲ੍ਹੇ ਬਣਾਏ ਚਾਰ, ਇੱਕ ਇਹ ਸਾਈਡ ਤੇ, ਇੱਕ ਇੱਧਰ ਆ।
ਅੱਛਾ ਜੀ।
ਇੱਕ ਉਹ ਡੇਰਾ ਨਾ, ਘਰ ਜਿਹੜੇ ਮਕਾਨ ਨੇ।
ਜੀ।
ਇੱਥੇ ਘਰ ਉੱਚਾ ਇੱਥੇ ਹੀ ਹੁੰਦਾ ਸੀ।
ਅੱਛਾ ਜੀ।
ਇੱਥੇ ਮਕਾਨ ਬਣੇ ਨੇ, ਇੱਕ ਇੱਧਰ ਹੁੰਦਾ ਸੀ।
ਠੀਕ ਹੈ ਜੀ।
ਤੇ ਉਹ ਪਾਸੇ ਕਿਲ੍ਹੇ ਬਣਾ ਕੇ ਚਾਰ ਤੇ ਉਹਨਾਂ ਨੇ ਫਿਰ ਇੱਥੇ ਰਹਿਣਾ ਸ਼ੁਰੂ ਕੀਤਾ, ਕੋਈ ਚਿਰ ਰਹੇ ਨੇ ਇੱਥੇ।
ਠੀਕ ਆ।
ਇੱਥੇ ਫਿਰ ਰਾਣੀਆਂ ਲਈ ਮਹਿਲ ਬਣਾਇਆ, ਉਹ ਪਿੱਛੇ ਵੇਖ ਕੇ ਆਏ ਨਾ, ਖੰਡਰ ਜਿਹਾ ਬਣਿਆ।
ਹਾਂਜੀ।
ਰਸਤੇ 'ਚ।
ਅੱਛਾ, ਉਹ ਰਾਣੀਆਂ ਦਾ ਮਹਿਲ ਸੀਗਾ?
ਰਾਣੀਆਂ ਦਾ ਮਹਿਲ ਸੀ ਉਹ ਬਣਿਆ।
ਅੱਛਾ ਜੀ।
ਤੇ ਹੋਰ ਵੀ ਆਹ ਲਿਖਿਆ ਬੋਰਡ ਬਾਰਡ ਤੇ, ਇੱਥੇ ਅਨਾਰਕਲੀ ਬਾਜ਼ਾਰ ਸੀ, ਬੜਾ ਕੁਝ ਇੱਥੇ ਬਣਿਆ ਹੋਏਗਾ ਉਸ ਟਾਈਮ ਤੇ।
ਅੱਛਾ ਜੀ। ਹਾਂ, ਇਹ ਪਿੰਡ ਥੇਹ ਵੀ ਹੋਇਆ ਜੀ ਕਾਫੀ ਟਾਈਮ?
ਹਾਂਜੀ, ਇੱਥੇ ਦਰਿਆ ਦੱਸਦੇ ਬਹੁਤ ਵਾਰੀ ਵਗਿਆ।
ਅੱਛਾ ਜੀ, ਜਿਹੜਾ ਰਾਵੀ ਦਰਿਆ ਆ।
ਰਾਵੀ ਦਰਿਆ ਵਾ। ਹਾਂ। ਤੇ ਬਿਆਸ ਦਰਿਆ ਵੀ ਦੱਸਦੇ ਰਲ ਜਾਂਦਾ ਰਿਹਾ, ਉਦੋਂ ਵੀ ਧੁੱਸੀਆਂ ਦਾ ਬੰਨ੍ਹ ਕੰਟਰੋਲ ਕੋਈ ਹੈ ਨਹੀਂ।
ਠੀਕ ਆ।
ਖੁੱਲ੍ਹੇ ਹੀ ਪਾਣੀ ਫਿਰਦੇ ਹੁੰਦੇ ਹਨ।
ਓਕੇ।
ਤੇ ਉਹ ਫਿਰ ਇਹ ਢਾਹ ਢੇਰੀ ਹੋ ਜਾਂਦਾ ਸੀ।
ਹਾਂ।
ਤੇ ਫਿਰ ਮਤਲਬ ਇਹੋ ਨੁੱਕਰ ਉੱਚਾ ਥਾਂ ਤੇ ਰਹੀ ਉਹ ਬੰਨੇ।
ਠੀਕ ਹੈ ਜੀ। ਹਾਂ, ਤੇ ਜਿਹੜੇ ਹੁਣ ਕਿਲ੍ਹੇ ਵਗੈਰਾ ਸੀਗੇ ਅੰਕਲ ਜੀ, ਹੁਣ ਉਹ ਨਿਸ਼ਾਨੀਆਂ ਕੁਛ ਪਈਆਂ ਹੋਈਆਂ ਜਾਂ ਸਭ ਖਤਮ ਹੀ ਹੋ ਗਿਆ ਲੋਕਾਂ ਵੱਲੋਂ?
ਉਹ ਤਾਂ ਉਹ ਹੁਣ
ਕਿਉਂਕਿ ਇਹ 15ਵੀਂ ਸਦੀ ਦੀ ਗੱਲ ਵਾ।
ਹਾਂਜੀ, ਹਾਂਜੀ।
ਹਨਾ ਜੀ, ਕਾਫੀ ਸਮਾਂ ਹੋ ਗਿਆ।
ਹਾਂਜੀ, ਹਾਂਜੀ।
ਕਮ ਸੇ ਕਮ 400-500 ਸਾਲ ਹੋ ਗਿਆ ਅਕਬਰ।
ਪੰਜ ਸਦੀਆਂ ਹੋ ਗਈਆਂ ਨੇ, ਉਹ ਖਤਮ ਹੀ ਹੋ ਗਈਆਂ ਨੇ। ਇੱਧਰ ਵੀ ਤਾਂ ਸ਼ਹਿਰੋਂ ਸਾਰਾ ਲੋਕਾਂ ਪੈਲੀਆਂ ਬਣਾ ਤੀਆਂ ਨੇ।
ਅੱਛਾ ਜੀ।
ਹੁਣ ਉਹਦਾ ਮਤਲਬ ਨਿਸ਼ਾਨੀ ਨਹੀਂ ਕੋਈ ਰਹੀ।
ਨਹੀਂ ਰਹੀ।
ਹਾਂ, ਖਤਮ ਹੋ ਗਿਆ।
ਤੇ ਅਕਬਰ ਕਿੰਨਾ ਟਾਈਮ ਰਿਹਾ ਇੱਥੇ ਜੀ?
ਇਹ ਟਾਈਮ ਦਾ ਤਾਂ ਪੂਰਾ ਨਹੀਂ ਮੈਨੂੰ ਯਾਦ, ਪਰ ਇੱਥੇ ਮਤਲਬ ਕਾਫੀ ਸਮਾਂ ਰਿਹਾ।
ਕਾਫੀ ਸਮਾਂ ਰਿਹਾ।
ਬਾਜ਼ਾਰ, ਅਨਾਰਕਲੀ ਬਾਜ਼ਾਰ ਬਣਿਆ ਸੀ।
ਫਿਰ ਉਹਨਾਂ ਆਪਣੀ ਰਾਜਧਾਨੀ ਬਣਾ ਲਿਆ ਸੀ ਇਹਨੂੰ, ਹਨਾ?
ਰਾਜਧਾਨੀ ਬਣਾ ਲਿਆ ਸੀ ਇੱਥੇ। ਜਿਹਨੇ ਵੇਖਿਆ ਨਹੀਂ ਲਾਹੌਰ, ਵੇਖੇ ਕਲਾਨੌਰ।
ਅੱਛਾ ਜੀ।
ਇਹ ਵੀ ਕਹਾਵਤ ਹੈ।
ਇੱਕ ਵਾਰੀ ਦੁਬਾਰਾ ਬੋਲੋ, ਕਿੱਦਾਂ ਕਿਹਾ ਜੀ?
ਹਾਂ, ਜਿਹਨੇ ਵੇਖਿਆ ਨਹੀਂ ਲਾਹੌਰ, ਹਾਂਜੀ, ਉਹ ਦੇਖੇ ਕਲਾਨੌਰ।
ਅੱਛਾ ਜੀ।
ਇੱਥੇ ਸਭ ਕੁਝ ਮਤਲਬ ਉਹਨਾਂ ਨੇ ਮਤਲਬ ਬਣਾਇਆ ਸ਼ਹਿਰ 'ਚ, ਮਤਲਬ ਬਾਦਸ਼ਾਹ ਵਾਂਗ ਬਣਾਇਆ ਸੀ।
ਅੱਛਾ ਜੀ।
ਜਿੱਦਾਂ ਲਾਹੌਰ ਹੀ ਵਾਲਾ ਬਾਦਸ਼ਾਹੀ ਇਹਨਾਂ ਦੀ ਰਾਜਧਾਨੀ ਹੁੰਦੀ ਹੈ ਨਾ।
ਹਾਂ।
ਇਸੇ ਤਰ੍ਹਾਂ ਹੀ ਕਲਾਨੌਰ।
ਅੱਛਾ, ਦੂਜਾ ਲਾਹੌਰ ਇੱਥੇ ਬਣਾ ਤਾ ਸੀਗਾ।
ਦੂਜਾ ਲਾਹੌਰ ਹੀ ਬਣਾ ਤਾ ਇੱਥੇ।
ਅੱਛਾ ਜੀ। ਤੇ ਇਹ ਫਿਰ ਹੁਣ ਇਹ ਜਿਹੜਾ ਸਰਕਾਰ ਵੱਲੋਂ ਸਾਰਾ ਕੁਝ ਆਪਣਾ ਕਰ ਲਿਆ ਜਾਂ ਮਤਲਬ ਇਹ ਆਪਣੇ ਪਿੰਡ ਵੱਲੋਂ, ਪੰਚਾਇਤ ਵੱਲੋਂ ਚੀਜ਼ ਬਣੀ ਹੋਈ ਹੈ ਜੀ?
ਇਹ ਜਿਹੜੀ ਇਹ ਮੋਦੀ ਸਰਕਾਰ ਨੇ ਮਤਲਬ ਗ੍ਰਾਂਟ ਭੇਜੀ ਸੀ, ਇਹ ਪੁਰਾਣੀਆਂ ਹੈਗੀਆਂ ਨਾ ਹਿਸਟੋਰੀਕਲ ਪਲੇਸ।
ਹਾਂਜੀ, ਹਾਂਜੀ, ਹਾਂਜੀ।
ਜਿੰਨੇ ਪੁਰਾਣੇ ਬਣੇ ਨੇ, ਜੀ। ਉਹਨਾਂ ਸਾਰਿਆਂ ਵਾਸਤੇ ਜਿੱਦਾਂ ਇਹ 2.5 ਕਰੋੜ ਇੱਥੇ ਇਹ ਭੇਜਿਆ ਸੀ ਬਾਹਰ, ਇਸ ਤੋਂ ਚਾਰ ਦੀਵਾਰੀ ਤੋਂ ਬਾਹਰ ਬਾਹਰ ਜਿਹੜਾ।
ਅੱਛਾ ਜੀ।
ਚਾਰ ਦੀਵਾਰੀ ਤੋਂ ਬਾਹਰ ਬਾਹਰ ਮਤਲਬ।
ਅੰਕਲ, ਤੁਹਾਡੀ ਉਮਰ ਤਾਂ ਕਾਫੀ ਹੋ ਗਈ ਹੋਣੀ, ਪਹਿਲਾਂ ਖੰਡਰ ਪਿਆ ਸੀ ਇਹ?
ਨਹੀਂ, ਨਹੀਂ, ਖੰਡਰ ਹੀ ਆ, ਚਾਰ ਦੀਵਾਰੀ ਅੰਦਰ ਆ ਨਾ, ਇਹ ਏਦਾਂ ਹੀ ਹੈਗਾ, ਫਰਸ਼ ਬਣਿਆ ਸੀ, ਇਹਦੇ 'ਚ ਕੋਈ ਛੇੜਛਾੜ ਨਹੀਂ ਕਿਸੇ ਨੇ ਕੀਤੀ।
ਪੁਰਾਣੇ ਸਮੇਂ ਦੀ?
ਹਾਂ।
ਛੋਟੀਆਂ ਇੱਟਾਂ ਹੋਣਗੀਆਂ ਇੱਥੇ ਵੀ।
ਮਤਲਬ ਛੋਟੀ ਇੱਟ ਦੇ ਬਣਿਆ ਹੋਏਗਾ।
ਅੱਛਾ ਜੀ।
ਮਤਲਬ ਸਾਡੀ ਮਤਲਬ ਸੰਭਾਲ ਤੋਂ ਪਹਿਲੇ ਵੀ ਜਿਹੜਾ ਇਹ ਏਦਾਂ ਹੀ ਬਣਿਆ ਦਾ ਸੀ।
ਅੱਛਾ ਜੀ।
ਹਾਂ, ਇਹ ਟਾਈਮ ਮਤਲਬ ਜਿਹੜਾ ਨਾ ਇਹ ਚਾਰ ਦੀਵਾਰੀ ਆ, ਚਲੋ ਸਰਕਾਰ ਨੇ ਲਾਈ 88 ਲਾਗੇ ਆਣ ਕੇ।
ਠੀਕ ਆ।
ਤੇ ਬਾਕੀ ਆਹ ਥੜਾ ਜਿਹੜਾ ਏਦਾਂ ਹੀ।
ਠੀਕ ਆ। ਉਹ ਇੱਕ ਸਾਹਮਣੇ ਜਿਹੜਾ ਥੰਮ੍ਹ ਆ ਜਿੱਥੇ ਪਿੱਪਲ ਉੱਗਿਆ ਆ, ਉਹ ਵੀ ਕੋਈ ਇਹਨਾਂ ਦੀ ਵਿਰਾਸਤ ਦਾ ਕੋਈ ਚਿੰਨ੍ਹ ਸੀਗਾ ਇੱਥੇ?
ਹਾਂਜੀ। ਆਹੋ, ਹੋ ਸਕਦਾ ਜੀ, ਉਹ ਸੁਣੀ ਸੁਣਾਈ ਗੱਲ ਹੀ, ਉੱਥੇ ਖੂਹ ਹੁੰਦਾ ਸੀ।
ਜਿੱਥੇ ਦੋਸਤੋ ਮੈਂ ਚਾਹੁੰਦਾ ਕਿ ਉਹ ਸਾਹਮਣੇ ਕੈਮਰਾ ਮਾਰ ਕੇ ਦਿਖਾਇਆ ਜਾਵੇ। ਹਾਂਜੀ। ਕਾਫੀ ਵੱਡੀ ਉਹ ਥੰਮ੍ਹ ਜਿਹਾ ਆ ਇੱਕ, ਹਨਾ?
ਮਤਲਬ ਉਹ ਕੱਲੀ ਹੈ ਨਾ ਛੋਟੀ ਜਿਹੀ, ਮਤਲਬ ਥੜਾ ਜਿਹਾ ਥੱਲੇ ਬਣਿਆ।
ਅੱਛਾ ਜੀ।
ਇਹਦੇ ਉੱਪਰ ਦੱਸਦੇ ਪਾਣੀ ਦੀ ਟੈਂਕੀ ਹੁੰਦੀ ਸੀ। ਸਿੱਧੀ ਸੁਣੀ ਸੁਣਾਈ ਗੱਲ ਹੀ ਹੈ।
ਠੀਕ, ਨਹੀਂ, ਜੋ ਸਹੀ ਹੈ, ਠੀਕ ਹੈ ਜੀ, ਠੀਕ ਆ।
ਮਤਲਬ ਇਹਦੇ ਉੱਪਰ ਪਾਣੀ ਦੀ ਟੈਂਕੀ ਹੁੰਦੀ ਸੀ, ਥੱਲੇ ਖੂਹ ਹੁੰਦਾ ਸੀ, ਉਹ ਟਿੰਡਾਂ ਨਹੀਂ 12 ਉਹਦੇ ਨਾਲ ਪਾਣੀ ਜਿਹੜਾ ਉਹਦੇ ਵਿੱਚ ਪਾ ਦਿੰਦੇ ਸੀ।
ਹਾਂਜੀ, ਹਾਂ, ਬਿਲਕੁਲ, ਬਿਲਕੁਲ ਜੀ। ਅੱਛਾ ਜੀ।
ਟਿੰਡਾਂ ਨਾਲ ਤਾਂ ਉੱਚੀਆਂ ਕਰਕੇ ਲਾਈਆਂ ਹੋਣਗੀਆਂ।
ਠੀਕ ਆ।
ਉਹਨਾਂ ਤੇ ਉਹ ਟਾਂਕੀ ਭਰ ਕੇ ਪਾਣੀ ਫਿਰ ਇੱਥੇ ਵਿੱਚ ਆਉਂਦਾ ਸੀ।
ਅੱਛਾ ਜੀ।
ਇਹਦੇ ਵਿੱਚ ਥੱਲੇ ਵੇਖ ਨਾ, ਵਿੱਚ ਨਲਕੇ ਦੀ ਪਾਈਪ ਥੱਲੇ ਲੱਗੀ ਦੀ ਹੈ।
ਅੱਛਾ, ਜਿਹੜਾ ਹੁਣ ਤਾਂ ਪੂਰਤਾ ਹੈ, ਹਨਾ?
ਹੁਣ ਤੇ ਪੂਰੀ ਗਈ ਹੈ ਤੇ ਉਹ ਪਾਣੀ ਸਾਨੂੰ ਫੁਹਾਰਾ ਚੱਲਦਾ ਹੋਏਗਾ, ਇਹ ਭਰਦਾ ਹੋਏਗਾ।
ਅੱਛਾ ਜੀ।
ਫਿਰ ਉਹ ਪਾਣੀ ਉਹ ਮੋਰੀ ਹੈ। ਹਾਂ। ਉੱਪਰ ਇਹਨੂੰ ਪਾਣੀ ਬਾਹਰ ਨੂੰ ਨਿਕਾਸ ਹੋ ਜਾਂਦਾ ਸੀ ਪਾਣੀ ਦਾ।
ਠੀਕ ਆ।
ਉਹ ਚੱਲਦਾ ਰਹਿੰਦਾ ਹੋਏਗਾ।
ਇਹ ਅੰਕਲ ਜੀ, ਜਿਹੜਾ ਖੂਹ ਆ, ਇਹ ਉਸੇ ਸਮੇਂ ਪੂਰਤਾ ਸੀ ਜਾਂ ਉਸ ਤੋਂ ਬਾਅਦ ਚ ਤੁਸੀਂ ਦੇਖਿਆ ਆਪਣੀ ਹੋਸ਼ ਦੇ ਵਿੱਚ?
ਇਹ ਤੇ ਸੁਣੀ ਸੁਣਾਈ ਗੱਲ, ਉਸੇ ਵਕਤ ਪੂਰ ਕੇ ਤੇ ਮਾਰ ਕੇ ਤੇ ਪੱਧਰਾ ਕਰਤਾ ਸੀ।
ਖਤਮ ਕਰਤਾ ਸੀਗਾ। ਕਹਿੰਦੇ ਜਦੋਂ ਇੱਥੇ ਨੀਆਂ ਪੁੱਟਦੇ ਆ ਆਪਾਂ, ਥੱਲਿਓਂ ਹਜੇ ਤੱਕ ਵੀ ਕਹਿੰਦੇ ਉਹ ਨਿਕਲਦੀਆਂ, ਇੱਟਾਂ ਨਿਕਲਦੀਆਂ।
ਮਕਾਨਾਂ ਦੀਆਂ ਉਦਾਂ ਨੀਆਂ ਨਿਕਲਦੀਆਂ।
ਅੱਛਾ, ਮਤਲਬ ਪੁਰਾਣੀ ਰਿਆਸਤ ਉਹਨਾਂ ਦੀ ਸੀਗੀ।
ਹਾਂ, ਡੂੰਘੀ ਡੂੰਘੀ ਖੁਦਾਈ ਕਰੇ ਕੋਈ ਤੇ ਥੱਲਿਓਂ ਨਿਕਲਦੀਆਂ ਨੇ।
ਥੱਲਿਓਂ ਨਿਕਲਦੀਆਂ ਆ।
ਹਾਂ। ਬਾਕੀ ਸਮੇਂ ਦੇ ਹਿਸਾਬ ਨਾਲ ਉਦੋਂ ਸ਼ਹਿਰ ਹੀ ਵਸਿਆ ਸੀ, ਹੁਣ ਚਲੋ।
ਅੱਛਾ ਜੀ।
ਟਾਈਮ ਪਾ ਕੇ ਤੇ ਹੁਣ ਖਤਮ ਹੋ ਗਿਆ ਹੌਲੀ ਹੌਲੀ।
ਤੇ ਫਿਰ ਇੱਥੇ ਕੋਈ ਯਾਦਗਾਰੀ ਮਨਾਉਂਦੇ ਆ ਜਾਂ ਕੁਛ ਨਹੀਂ?
ਨਹੀਂ, ਇੱਥੇ ਯਾਦਗਾਰੀ ਵਗੈਰਾ ਕੋਈ ਨਹੀਂ, ਇਹੋ ਹੀ ਸੈਂਟਰ ਗੌਰਮੈਂਟ ਦੇ ਅੰਡਰ ਆਰਕੀਓਲੋਜੀ ਡਿਪਾਰਟਮੈਂਟ ਜਿਹੜਾ ਨਾ।
ਇੱਕ ਤੁਸੀਂ ਜਿਹੜਾ ਰਾਣੀਆਂ ਦਾ ਜਿਹੜਾ ਬਣਾਇਆ ਹੋਇਆ ਸੀਗਾ, ਹਾਂਜੀ, ਉਹ ਉਦਾਂ ਹੀ ਖੰਡਰ ਪਿਆ ਜਾਂ ਉੱਥੇ ਹੈ ਕੁਛ ਉੱਥੇ?
ਨਹੀਂ, ਉਹ ਹੁਣ ਖੰਡਰ ਹੀ ਹੋ ਗਿਆ।
ਅੱਛਾ ਜੀ। ਉੱਥੇ ਕੋਈ ਨਿਸ਼ਾਨੀ ਹੋਵੇ ਕੋਈ ਅਕਬਰ ਦੀ ਜਾਂ?
ਉਹ ਬਿਲਡਿੰਗ ਹੀ ਬਣੀ ਹੈ।
ਅੱਛਾ ਜੀ।
ਹਾਂ, ਉਹ ਲਾਓ ਤੁਸੀਂ ਦੂਰੋਂ ਕੈਮਰੇ ਕੂਮਰੇ ਨਾਲ, ਉਹ ਪੇਂਟਿੰਗ ਬੜੀ ਵਧੀਆ ਹੋਈ ਹੈ ਇਹਦੇ।
ਅੱਛਾ ਜੀ।
ਮੀਨਾਕਾਰੀ ਬੜੀ ਵਧੀਆ ਹੋਈ ਹੈ।
ਠੀਕ ਆ।
ਥੋੜ੍ਹੀ ਨੁੱਕਰ ਹੀ ਬਚੀ ਹੈ, ਇੱਕ 1/4 ਹੀ ਹੋਏਗਾ।
ਅੱਛਾ ਜੀ। ਬਾਕੀ ਸਾਰਾ ਕੁਛ ਖਤਮ ਹੋ ਗਿਆ।
ਢਹਿ ਢੇਰੀ ਹੋ ਗਿਆ।
ਅੱਛਾ ਜੀ।
ਬਾਕੀ ਇਹ ਸ਼ਹਿਰ 'ਚ ਉਸ ਟਾਈਮ ਤੇ ਬਾਬੇ ਬੰਦਾ ਸਿੰਘ ਬਹਾਦਰ ਸੀ ਜਿਹੜਾ। ਜੀ। ਉਹਨੇ ਵੀ ਇੱਥੇ ਮਤਲਬ, ਕਿਉਂ ਮੁਸਲਮਾਨਾਂ ਦਾ ਗੜ੍ਹ ਸੀ ਇਹ। ਹਾਂ। ਇੱਥੇ ਵੀ ਉਹਨੇ ਹਮਲੇ ਹਮਲੇ ਕੀਤੇ।
ਅੱਛਾ ਜੀ।
ਉਹਨੇ ਵੀ ਤਬਾਹ ਕੀਤਾ ਇੱਕ ਦੋ ਵਾਰ।
ਠੀਕ ਹੈ ਜੀ।
ਇਹ ਸ਼ਹਿਰ ਜਿਹੜਾ।
ਠੀਕ ਆ। ਤੇ ਸ਼ੁਕਰੀਆ ਅੰਕਲ ਜੀ, ਇਹ ਧੰਨਵਾਦ ਬਹੁਤ ਬਹੁਤ। ਦੋਸਤੋ, ਲਓ ਦੋਸਤੋ, ਇੱਥੇ ਆ ਗਏ ਸੀ, ਜਿੱਦਾਂ ਤਾਂ ਪਿੱਛੇ ਤੁਸੀਂ ਦੇਖਿਆ ਅਕਬਰ ਦਾ ਤਾਜਪੋਸ਼ ਸੀਗਾ। ਹੁਣ ਜਿੱਥੇ ਅਸੀਂ ਆਏ ਆ, ਇਹ ਰਾਣੀਆਂ ਵਾਸਤੇ ਬਣਾਇਆ ਹੋਇਆ ਸੀ ਅਕਬਰ ਨੇ। ਬਜ਼ੁਰਗ ਮਿਲੇ ਆ, ਇਦਾਂ ਦੇ ਬਜ਼ੁਰਗ ਪਿੰਡਾਂ 'ਚ ਬਹੁਤ ਘੱਟ ਰਹਿ ਗਏ। ਸੱਤ ਵਧੀਆ ਦੇਖੋ, ਡੇਗ ਦੀ ਛਾਂ ਥੱਲੇ ਬੈਠੇ ਆ। ਤਾਂ ਅਸੀਂ ਗੱਡੀ ਇੱਥੇ ਦੇਖੀ ਤਾਂ ਆਪਾਂ ਬਜ਼ੁਰਗਾਂ ਦੇ ਕੋਲ ਬਹਿ ਗਏ। ਨਾਲ ਹੀ ਬੈਕ ਸਾਈਡ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਜਿਹੜਾ ਰਾਣੀਆਂ ਦਾ ਮਹਿਲ ਕਹਿੰਦੇ ਲੁਕਣ ਮਚਾਈ ਵਾਸਤੇ ਬਣਾਇਆ ਹੋਇਆ ਸੀਗਾ ਜਾਂ ਕਿਸੇ ਵੀ ਕੰਮ ਵਾਸਤੇ, ਰਹਿਣ ਵਾਸਤੇ। ਬਾਕੀ ਬਜ਼ੁਰਗਾਂ ਨੂੰ ਪੁੱਛਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਕਿੰਨੀ ਉਮਰ ਹੋ ਗਈ ਆਪਣੀ?
ਮੇਰੀ 90, 91, 91, 92 ਸਾਲ।
ਅੱਛਾ ਜੀ।
15 ਸਾਲ ਦਾ ਜਦੋਂ ਮੈਂ ਪਾਕਿਸਤਾਨ ਚ ਆਇਆ।
ਅੱਛਾ। ਹੈਂ? ਤੁਸੀਂ ਪਾਕਿਸਤਾਨ ਚੋਂ ਆਏ ਆ?
15 ਸਾਲ ਦਾ।
ਅੱਛਾ ਜੀ। ਕਿਉਂਕਿ ਜਦੋਂ ਇੱਥੇ ਆਏ ਸੀਗੇ, ਉਦੋਂ ਇਹ ਅਕਬਰ ਦਾ ਰਾਣੀਆਂ ਦਾ ਮਹਿਲ ਸੀਗਾ?
ਆਹ।
ਇਹ ਢੱਠਾ ਸੀ ਉਦੋਂ।
ਉਦੋਂ ਵੀ?
ਉਦੋਂ ਵੀ ਢੱਠਾ।
ਅੱਛਾ ਜੀ।
ਉਦੋਂ ਵੀ ਢੱਠਾ, ਐਵੇਂ ਆਖੀਂ।
ਠੀਕ ਆ।
ਉਦੋਂ ਵੀ ਢੱਠਾ।
ਤੇ ਕੀ ਕਹਿੰਦੇ, ਇਹਦਾ ਕੀ ਇਤਿਹਾਸ ਵਾ ਇਹਦਾ?
ਇਹਦਾ?
ਹਾਂ ਜੀ।
ਕੋਈ ਲੁਕਣ ਮੀਟੀ ਕਹਿੰਦਾ, ਹਾਂ। ਕੋਈ ਇਹਨੂੰ ਮਕਬਰਾ ਕਹਿੰਦਾ। ਹਾਂ। ਹਾਂ, ਤੇ ਹੈ ਇਹਦੇ ਵਿੱਚ ਦੋ ਕਬਰਾਂ।
ਹੈ ਕਬਰਾਂ?
ਕਬਰਾਂ ਹਨ, ਪਤਾ ਨਹੀਂ ਹੁਣ ਪੀਰ ਹੋਇਆ, ਹਾਂ, ਜਾਂ ਮਾਂ ਪਿਓ ਹੋਇਆ। ਹਾਂ। ਇਹਦੇ ਹੀ ਕਬਰਾਂ ਹਨ।
ਅੱਛਾ, ਅਕਬਰ ਕਾਫੀ ਸਮਾਂ ਰਿਹਾ ਇਸ ਪਿੰਡ ਦੇ ਵਿੱਚ।
ਸਮੇਂ ਦਾ ਤੇ ਹੁਣ ਮੈਨੂੰ ਪਤਾ ਨਹੀਂ। ਹਾਂ। ਪਰ ਤਾਜਪੋਸ਼ੀ ਉਹਦੀ ਬਣੀ।
ਤਾਜਪੋਸ਼ੀ ਇੱਥੇ ਹੋਈ ਆ? ਆਹ। ਮਤਲਬ
ਇੱਥੇ ਹੋਈ ਹੈ ਨਾ ਜਦੋਂ, ਹਾਂ, ਮਾਮੇ ਮਗਰ ਲੱਗੇ। ਹਾਂ। ਰਾਜ ਪਾਇਆ, ਰਾਜ ਹਾਂ ਲੈਣਾ। ਹਾਂ। ਦਿੱਲੀਓਂ ਭੱਜਿਆ।
ਅੱਛਾ।
ਇੱਥੇ ਆਣ ਕੇ ਕਾਬੂ ਆ ਗਿਆ।
ਅੱਛਾ।
ਕਲਾਨੌਰ।
ਹਾਂ।
ਇੱਥੇ ਆਣ ਕੇ ਫੇਰ ਉਹ ਜਿਹੜਾ ਤਖ਼ਤ ਹੈ ਨਾ ਜਿੱਥੇ, ਹਾਂ, ਉਹਨੇ ਲਾ ਕੇ ਨਾ ਚਾਨਣੀ ਕਨਾਤ, ਹਾਂ, ਤੇ ਬਹਾਲ ਦਿੱਤੇ ਨੇ।
ਮਾਮੇ?
ਮਾਮੇ।
ਅੱਛਾ।
ਥੱਲੇ ਖੂਹ ਸੀ। ਹਾਂ। ਖੂਹ ਦੇ ਉੱਤੇ ਲਾ ਕੇ ਚਾਨਣੀ ਕਨਾਤ।
ਕਹਿੰਦੇ ਉੱਪਰ ਬਹਿ ਜਾਓ।
ਉੱਪਰ ਬਹਿ ਜਾਓ, ਕੱਸ ਕੇ ਕੁਰਸੀਆਂ ਖਰਸੀਆਂ ਜੋ ਵੀ ਲਾਉਣਾ।
ਠੀਕ ਆ।
ਬਹਿ ਗਏ ਨੇ, ਚਾਹ ਪਾਣੀ ਪਿਆਲਣ ਲੱਗੇ ਨੇ।
ਹਾਂ।
ਉਹਨੇ ਰੱਸੇ ਵੱਢ ਦਿੱਤੇ ਨੇ।
ਅੱਛਾ।
ਖੂਹ 'ਚ ਪੈ ਗਏ ਨੇ।
ਮਾਮੇ ਥੱਲੇ ਸਿੱਟ ਤੇ?
ਛੱਡ ਦਿੱਤੇ।
ਅੱਛਾ।
ਉਹ ਖੂਹ 'ਚ ਪੈ ਗਏ ਨੇ।
ਹਾਂ।
ਖੂਹ ਪੂਰ ਕੇ, ਹਾਂ, ਤੇ ਤਖ਼ਤ ਬਣਾ ਕੇ ਫੇਰ ਤੁਰ ਗਿਆ ਦਿੱਲੀ।
ਅੱਛਾ, ਉਹਨਾਂ ਨੂੰ ਮਾਰ ਕੇ ਮੁੜ ਕੇ ਫੇਰ ਚਲਾ ਗਿਆ।
ਤਖ਼ਤ ਉੱਤੇ ਬਣਾ ਗਿਆ, ਖੂਹ ਦਾ ਨਿਸ਼ਾਨ ਵੀ ਹੈ ਵਿੱਚ।
ਅੱਛਾ, ਹੈ।
ਵੇਖਿਆ?
ਹਾਂ, ਦੇਖਿਆ।
ਉਹ ਖੂਹ ਦਾ ਨਿਸ਼ਾਨ ਜੀ। ਅੱਛਾ। ਬੱਚਾ ਜਿਹਾ ਜਿਹੜਾ।
ਹਾਂ, ਬੱਚਾ ਜਿਹਾ। ਅੱਛਾ, ਉੱਥੇ ਮਾਮੇ ਦਫਨ ਕਰਾ ਤੇ ਸੀਗੇ। ਬਾਬਾ ਜੀ, ਜਿਹੜੀਆਂ ਆਹ ਸਾਹਮਣੇ ਇਮਾਰਤਾਂ, ਆਹੋ।
ਇਮਾਰਤ ਹੈ।
ਇਹ ਇਮਾਰਤ ਕੀ ਸੀਗੀ? ਇਹਦੇ ਥੱਲੇ ਕੀ ਆ?
ਇਹਦੇ ਥੱਲੇ ਭੋਰੇ ਹਨ ਚਾਰ।
ਅੱਛਾ। ਚਾਰ। ਇਹ ਅਕਬਰ ਨੇ ਆਪਣੀਆਂ ਰਾਣੀਆਂ ਲਈ ਬਣਾਈ ਸੀ?
ਇਹ ਆਂਹਦੇ ਨੇ ਰਾਣੀਆਂ ਨੇ ਬਣਾਈ।
ਅੱਛਾ।
ਇੱਥੇ ਲੁਕਣ ਮੀਟੀ ਖੇਡਦੀਆਂ।
ਉਹਨਾਂ ਨੂੰ ਆਹੀ ਜਗ੍ਹਾ ਮਿਲੀ, ਮਤਲਬ ਕਾਫੀ ਵੱਡੀ ਸੀ ਇਹ?
ਇਹ ਬੜੀ ਵੱਡੀ ਸੀ ਤੇ ਹੁਣ ਤੇ ਉਦੋਂ ਵੀ ਇਹ ਢੱਠੀ।
ਅੱਛਾ, ਜਦੋਂ ਤੁਸੀਂ ਆਏ ਆ?
ਆਹ, ਉਦੋਂ ਵੀ ਢੱਠੀ।
ਤੇ ਥੱਲੇ ਭੋਰੇ ਆ?
ਭੋਰੇ ਹਨ, ਚਾਰ ਦਰਵਾਜ਼ੇ ਹਨ ਇਹਨੂੰ।
ਕਾਫੀ ਤਕੜੀ ਸੀ।
ਤਕੜੀ।
ਅੱਛਾ ਜੀ।
ਚਾਰ ਦਰਵਾਜ਼ੇ ਤੇ ਚਵਾਂ ਦਰਵਾਜ਼ਿਆਂ ਅੱਗੇ ਭੋਰੇ।
ਅੱਛਾ, ਦੇਖੋ ਹਜੇ ਤੱਕ ਵੀ ਉਹ ਮਤਲਬ ਉਹਦੀਆਂ ਕਿੰਨੇ ਸੌ ਸਾਲ ਹੋ ਗਏ ਆ।
ਰੰਗ ਨਹੀਂ ਗਏ।
ਰੰਗ ਨਹੀਂ ਲੱਥਿਆ ਅਜੇ ਤੱਕ।
ਨਹੀਂ ਲੱਥਿਆ।
ਹੈ ਨਾ?
ਅੰਦਰ ਬਾਹਰ ਇਹਦੇ ਐਸੀਆਂ ਚੀਜ਼ਾਂ ਹਨ। ਹਾਂ। ਵੇਖਣ ਵਾਲੀਆਂ, ਬੂਟੇ ਜਿਵੇਂ ਬਟਵੇ ਹੁੰਦੇ ਨੇ। ਹਾਂ। ਇਸ ਤਰ੍ਹਾਂ ਦੇ ਖਾਨੇ ਹਨ, ਹੁਣ ਤੇ ਕਿਰ ਗਏ ਨੇ।
ਅੱਛਾ, ਅੰਦਰ ਜਾ ਹੋ ਜਾਂਦਾ ਹੁਣ?
ਅੰਦਰ ਹੈ ਹੀ ਨਹੀਂ ਤੇ ਕੰਧ।
ਅੱਛਾ, ਇੱਥੇ ਕੰਧ ਰਹਿ ਗਈ ਇੱਕੋ ਹੀ।
ਕੰਧ ਇੱਕੋ।
ਪਹਿਲਾਂ ਕਾਫੀ ਵੱਡਾ ਹੋਣਾ ਇਹ।
ਕਾਫੀ ਵੱਡਾ, ਉਹ ਜੇ ਵੇਖੋ ਪਰਲੀ ਇੱਕ, ਹਾਂ। ਇੱਕ ਉੱਧਰ।
ਤੁਸੀਂ ਦੇਖ ਲਓ ਕਿੰਨੀ ਸੋਹਣੀ, 500-600 ਸਾਲ ਹੋ ਗਏ ਇਹਨੂੰ, ਹੈ ਨਾ?
ਬਹੁਤਾ ਹੋ ਗਿਆ।
ਅਕਬਰ ਦੇ ਸਮੇਂ ਨੂੰ।
ਇਹ ਖੌਰੇ ਉਦੋਂ ਵੀ ਅਗੇਤਰੀ ਹੈ ਕਿ ਕੀ ਹੈ।
ਅੱਛਾ।
ਇਹ ਬੜਾ ਚਿਰ ਹੋ ਗਿਆ।
ਉਹਦੀਆਂ ਰਾਣੀਆਂ ਰਹਿੰਦੀਆਂ ਰਹੀਆਂ ਅਕਬਰ ਦੀਆਂ ਇੱਥੇ।
ਇਹੋ ਹੀ ਦੱਸਦੇ ਨੇ, ਇੱਥੇ ਲੁਕਣ ਮੀਟੀ ਖੇਡਦੀਆਂ।
ਲੁਕਣ ਮੀਟੀ ਖੇਲਦੀਆਂ ਰਹੀਆਂ। ਤੇ ਦੋਸਤੋ, ਇਹ ਜਿੱਦਾਂ ਅਸੀਂ ਤੁਹਾਨੂੰ ਦਿਖਾਇਆ ਪਿੱਛੇ ਅਕਬਰ ਦਾ ਜਿਹੜਾ ਤਾਜਪੁਸ਼ਤ ਹੋਇਆ ਸੀ, ਇਹ ਰਾਣੀਆਂ ਵਾਸਤੇ ਆਪਣਾ ਮਹਿਲ ਬਣਾਇਆ ਸੀ ਜਾਂ ਲੁਕਣ ਮੀਟੀ ਵਾਸਤੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜੋ ਬਜ਼ੁਰਗ ਦੱਸਦੇ ਆ। ਕੋਈ ਦੱਸਦਾ ਕਿ ਲੁਕਣ ਮੀਟੀ ਵਾਸਤੇ, ਕੋਈ ਦੱਸਦਾ ਕਿ ਰਾਜੇ ਨੇ ਇੱਥੇ ਰਹਿਣ ਵਾਸਤੇ, ਰਾਣੀਆਂ ਵਾਸਤੇ ਬਣਾਇਆ ਹੋਇਆ ਸੀ। ਬਹੁਤ ਹੀ ਸ਼ਾਨਦਾਰ ਸੀ। ਸ਼ਾਨਦਾਰ ਤਾਂ ਕਹਿ ਰਿਹਾ ਕਿ ਇਹ ਕੰਧਾਂ ਹਜੇ ਤੱਕ ਵੀ ਖੜੀਆਂ ਤੇ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾ ਰਹੇ ਹਾਂ। ਡਿਜ਼ਾਈਨਿੰਗ ਹਜੇ ਤੱਕ ਵੀ ਉਹਨਾਂ 'ਚ ਰੰਗ ਭਰਿਆ ਹੋਇਆ ਆ। ਤੇ ਇਹ ਸੀ ਰਾਣੀ ਦਾ ਮਹਿਲ ਜਾਂ ਅਕਬਰ ਦਾ ਮਹਿਲ ਕਹਿ ਸਕਦੇ ਹਾਂ, ਜਿੱਥੇ ਰਾਣੀਆਂ ਲੁਕਣ ਮੀਟੀਆਂ ਖੇਲਦੀਆਂ ਰਹੀਆਂ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ।